ਦਲਜੀਤ ਸਿੰਘ ਜੀ, ਕੈਨੇਡਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਂਦੀ ਹੈ, ਜਿੱਥੇ ਇੱਕ ਗੈਂਗਵਾਰ ਦੇ ਵਿੱਚ ਇੱਕੀ ਸਾਲਾਂ ਪੰਜਾਬ ਦੀ ਕੁੜੀ ਹਰਸਿਮਰਤ ਰੰਧਾਵਾ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਜਾਂਦੀ ਹੈ। ਕਿਵੇਂ ਦੇਖਦੇ ਹੋ ਦੁਖਦਾਈ ਖਬਰ ਨੂੰ? ਕੈਨੇਡਾ ਵਿੱਚ ਪੰਜਾਬੀਆਂ ਨਾਲ ਅਜਿਹੀਆਂ ਘਟਨਾਵਾਂ ਕੁਝ ਪਿਛਲੇ ਸਮੇਂ ਤੋਂ ਜ਼ਿਆਦਾ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ ਜੀ।
Punjab ਦੇ ਵਿੱਚ ਨਸ਼ੇ ਦੀ ਦਲਦਲ ਤੋਂ ਬਚਾਉਂਦਿਆਂ ਬਚਾਉਂਦਿਆਂ ਮਾਪੇ ਜਿਹੜੇ ਨੇ ਆਪਣੇ ਬੱਚਿਆਂ ਨੂੰ ਕੈਨੇਡਾ ਵੱਲ ਨੂੰ ਤੋਰਨ ਲੱਗ ਪਏ ਕਿ ਚਲੋ ਘੱਟੋ ਘੱਟ ਸਾਡਾ ਬੱਚਾ ਜਿਹੜਾ ਹੈਗਾ ਉਹ ਸੇਫ ਹੱਥਾਂ 'ਚ ਤਾਂ ਚਲੇ ਜਾਏਗਾ। ਮਤਲਬ ਕਿ ਇੱਕ ਟਾਈਮ ਉਹ ਸੀ ਜਦੋਂ ਕੈਨੇਡਾ ਨੂੰ ਸਵਰਗ ਕਿਹਾ ਜਾਂਦਾ ਸੀ। ਕੈਨੇਡਾ ਦਾ ਉਹ ਜਿਹੜਾ ਝੰਡੇ ਦੇ ਉੱਤੇ ਫੁੱਲ ਜਿਹਾ ਪੱਤਾ ਜਿਹਾ ਬਣਿਆ ਨਾ, ਸੋ ਉਹ ਦੇਖ ਕੇ ਹੀ ਸਕੂਨ ਜਿਹਾ ਮਿਲਣ ਲੱਗ ਪੈਂਦਾ ਹੁੰਦਾ ਸੀ। ਹਾਲਾਂਕਿ ਆਪਾਂ ਸਾਰੇ ਲੋਕ ਲੋਕਲ punjab ਦੇ ਰਹਿਣ ਵਾਲੇ ਲੋਕ, ਅਸੀਂ ਕੈਨੇਡਾ ਵੇਖਿਆ ਨਹੀਂ ਸੀ ਹੁੰਦਾ, ਪਰ ਉਹ ਜਿਹੜਾ ਝੰਡੇ ਦੇ ਉੱਤੇ ਪੱਤਾ ਬਣਿਆ ਨਾ, ਉਹਨੂੰ ਵੇਖ ਕੇ ਐਵੇਂ ਸਕੂਨ ਜਿਹਾ, ਸਵਰਗ ਜਿਹਾ ਸਾਨੂੰ ਨਜ਼ਰ ਆਉਣ ਲੱਗ ਪੈਂਦਾ ਸੀ। ਇਹੀ ਜਿਹੜਾ ਸਵਰਗ ਜਿਹਾ, ਇਹ ਸਾਰੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਐਸਾ ਫਿੱਟ ਹੋਇਆ ਕਿ ਇਹਨਾਂ ਨੇ ਸੋਚਿਆ ਕਿ ਇੱਥੇ punjab ਦੇ ਵਿੱਚ ਨਸ਼ਾ, ਐਕਸੀਡੈਂਟ, ਗੈਂਗ ਵਾਰਸ ਜਾਂ ਫਿਰ ਹੋਰ ਜੋ ਕੁਝ ਹੋ ਰਿਹਾ, ਕਤਲੋਗਾਰਤ, ਇਹ ਇਹ ਸਾਰਿਆਂ ਤੋਂ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਸੇਫ ਕਰ ਲਈਏ। ਇੱਥੋਂ ਤੱਕ ਕਿ punjab ਪੁਲਿਸ ਦੇ ਵੱਡੇ ਵੱਡੇ ਅਫਸਰ ਜਿਹੜੇ ਨੇ, ਉਹਨਾਂ ਨੇ ਵੀ ਆਪਣੇ ਬੱਚੇ ਕੈਨੇਡਾ ਭੇਜ ਦਿੱਤੇ ਕਿ ਚਲੋ ਇੱਕ ਸਟੱਡੀ ਕਰਨਗੇ, ਇੱਕ ਉੱਥੇ ਜਾ ਕੇ ਹੌਲੀ ਹੌਲੀ ਸੈਟਲ ਹੋ ਜਾਣਗੇ, ਪੀਆਰ ਹੋ ਜਾਣਗੇ, ਸਿਟੀਜ਼ਨ ਹੋ ਜਾਣਗੇ ਤੇ ਵਧੀਆ ਆਪਣੀ ਜ਼ਿੰਦਗੀ ਤਾਂ ਗੁਜ਼ਾਰਨਗੇ। ਪਰ ਅੱਜ ਜੋ ਹਾਲਾਤ ਕੈਨੇਡਾ 'ਚ ਬਣੇ ਹੋਏ ਨੇ, ਤੇ ਮੈਂ ਕਹਿੰਦਾ ਕਿ punjab ਨਾਲੋਂ ਵੀ ਬੱਤਰ ਹਾਲਾਤ ਨੇ ਜੋ ਉੱਥੇ ਚੱਲ ਰਿਹਾ। ਗੈਂਗ ਵਾਰਸ ਵੱਧ ਗਈਆਂ, ਉੱਥੇ ਨਸ਼ਾ ਵੱਧ ਗਿਆ। ਉੱਥੇ ਤੁਸੀਂ ਸੁਣਿਆ ਸੁਣ ਰਹੇ ਹੋਵੋਗੇ, ਆਪਾਂ ਵੀ ਆਪਣੇ ਤਕਰੀਬਨ ਦੋ ਤਿੰਨ ਸਾਲ ਤੋਂ ਚੈਨਲ ਦੇ ਉੱਤੇ ਗੱਲ ਕਰਦੇ ਆ ਰਹੇ ਹਾਂ ਕਿ ਕਿੰਨੇ ਹਾਰਟ ਅਟੈਕ ਦੇ ਨਾਲ ਮੌਤਾਂ ਹੁੰਦੀਆਂ, ਕਿੰਨੇ ਲੋਕ ਖੁਦਕੁਸ਼ੀਆਂ ਕਰਦੇ ਨੇ। ਸੋ ਮਤਲਬ ਕਿ ਕੀ ਫਰਕ ਰਹਿ ਗਿਆ ਫਿਰ ਵੀ ਜਿਹੜੇ ਬੱਚੇ ਆਪਣੇ ਆਪ ਨੂੰ ਸੇਫ ਰੱਖਣ ਵਾਸਤੇ, ਆਪਣੀਆਂ ਜ਼ਿੰਦਗੀਆਂ ਬਣਾਉਣ ਵਾਸਤੇ ਆਏ ਤੇ ਇੱਥੇ ਮਿੰਟ ਲੱਗਦਾ ਇੱਕ ਕਿ ਕੋਈ ਗੋਲੀ ਮਾਰ ਦਿੰਦਾ, ਕੋਈ ਕੁਛ ਕਰਦਾ ਤੇ ਕੋਈ ਕੁਛ ਕਰ ਦਿੰਦਾ। ਹੁਣ ਇਹ ਲੜਕੀ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਇਹ ਬੱਸ ਸਟਾਪ ਤੇ ਖੜੀ ਆਪਣੀ ਬੱਸ ਉਡੀਕ ਰਹੀ ਸੀ ਤੇ ਗੈਂਗ ਵਾਰ ਹੋਈ ਹੈ, ਉਹਦੇ ਵਿੱਚ ਗੋਲੀ ਚੱਲੀ ਹੈ ਤੇ ਗੋਲੀ ਇਸ ਲੜਕੀ ਦੇ ਲੱਗ ਗਈ ਹੈ ਤੇ ਉਹਦੀ ਮੌਤ ਹੋ ਗਈ ਹੈ। ਆ ਕੁਛ ਪੰਦਰਾਂ ਵੀਹ ਦਿਨ ਜਾਂ ਇੱਕ ਮਹੀਨਾ ਪਹਿਲਾਂ ਦੀ ਗੱਲ ਹੈ ਕਿ ਬੱਸ ਸਟਾਪ ਦੇ ਉੱਤੇ ਹੀ ਇੱਕ ਪੰਜਾਬੀ ਲੜਕੀ ਦੇ ਨਾਲ ਗੋਰਾ ਇੱਕ ਬਦਸਲੂਕੀ ਕਰਦਾ, ਉਹਦੇ ਨਾਲ ਧੱਕਾ ਮੁੱਕੀ ਕਰਦਾ ਤੇ ਉਹ ਸਾਰੇ ਲੋਕ ਖੜ ਖੜ ਕੇ ਲੋਕ ਵੇਖਦੇ ਰਹਿੰਦੇ ਆ। ਹੁਣ ਆਪਣੇ ਪੰਜਾਬੀਆਂ ਦੇ ਵਿੱਚ ਨਾ ਇੱਕ ਬੜੀ ਭੈੜ ਹੈ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਵਿਦੇਸ਼ ਦੇ ਵਿੱਚ ਕੋਈ ਕਿਸੇ ਪੰਜਾਬੀ ਦੇ ਨਾਲ ਧੱਕਾ ਕਰ ਰਿਹਾ ਹੋਵੇ ਨਾ ਦੂਜਾ, ਖਾਸ ਕਰਕੇ ਕੋਈ ਗੋਰਾ ਹੋਵੇ ਜਾਂ ਕਾਲਾ ਹੋਵੇ, ਤੇ ਇਹ ਛਡਾਉਣ ਨਹੀਂ ਜਾਂਦੇ। ਇਹ ਪਤਾ ਨਹੀਂ ਜੇ ਜੇ ਇਹੀ ਕਿਤੇ punjab ਦੇ ਵਿੱਚ ਹੁੰਦਾ ਹੋਵੇ ਤਾਂ ਸਾਰਾ ਆਲਾ ਦੁਆਲਾ ਝੁਰਮਟ ਬਣਾ ਕੇ ਇਕੱਠਾ ਹੋ ਜਾਂਦਾ। ਫਿਰ ਉਹ ਜਿਹੜਾ ਇੱਕ ਬੰਦਾ ਕੋਈ ਹੱਥ ਆ ਜਾਂਦਾ, ਉਹ ਸਾਰਾ ਪਿੰਡ ਕੱਲਾ ਕੱਲਾ ਉਹਦੇ ਚਪੇੜ ਜਿਹੜਾ ਉਹ ਛੱਡ ਕੇ ਫੇਰ ਹੀ ਸਾਹ ਲੈਂਦਾ ਵੀ ਮੈਂ ਮੈਂ ਵੀ ਆਪਣਾ ਯੋਗਦਾਨ ਪਾ ਦੇਵਾਂ। ਪਰ ਗੋਰਿਆਂ ਕਾਲਿਆਂ ਦੇ ਕੋਲੋਂ, ਮੈਂ ਇਹ ਨਹੀਂ ਕਹਿੰਦਾ ਵਾਇਲੈਂਸ ਨੂੰ ਆਪਾਂ ਪ੍ਰਮੋਟ ਨਹੀਂ ਕਰਦੇ ਵੀ ਕੁਝ ਤੁਹਾਨੂੰ ਇਸ ਤਰ੍ਹਾਂ ਕਰਨਾ ਚਾਹੀਦਾ, ਪਰ ਤੁਸੀਂ ਕਿਸੇ ਦੇ ਕਿਸੇ ਨੂੰ ਸੇਫ ਤਾਂ ਕਰ ਸਕਦੇ ਹੋ ਨਾ, ਤੁਸੀਂ ਜਾ ਕੇ ਖੜ ਤਾਂ ਸਕਦੇ ਹੋ ਨਾ ਭਾਈ। ਕੋਈ punjab ਦੀ ਕੁੜੀ ਹੈ, ਕੋਈ punjab ਦਾ ਮੁੰਡਾ ਹੈ, ਕੋਈ ਬਜ਼ੁਰਗ ਹੀ ਹੈ ਸਾਡਾ, ਤੇ ਜੇਕਰ ਕੋਈ ਉਹ ਦੂਸਰੀ ਕਮਿਊਨਿਟੀ ਦਾ ਬੰਦਾ, ਕੋਈ ਆਪਣੀ ਕਮਿਊਨਿਟੀ ਦਾ ਹੀ ਲਾ ਲਓ, ਚਲੋ ਉਹ ਉਹਦੇ ਨਾਲ ਕੋਈ ਧੱਕਾ ਕਰ ਰਿਹਾ ਤੇ ਜਾ ਕੇ ਸਵਾਲ ਤਾਂ ਪੁੱਛ ਲਓ।
ਇੰਨਾ ਡਰ ਜਾਂਦੇ ਆ ਗੋਰਾ ਵੇਖ ਕੇ ਜਾਂ ਕੋਈ ਹੋਰ ਵੇਖ ਕੇ ਵੀ ਪਤਾ ਨਹੀਂ ਇਹ ਇਹ ਕੀ ਨੇ, ਇਹ ਇਹਨਾਂ ਨਾਲ ਅਸੀਂ ਪੰਗਾ ਲੈ ਲਿਆ ਤੇ ਸ਼ਾਇਦ ਸਾਡੇ ਪੇਪਰ ਹੀ ਕੈਂਸਲ ਹੋ ਜਾਣਗੇ ਜਾਂ ਸਾਡਾ ਕੁਝ ਇਸ ਤਰ੍ਹਾਂ ਦਾ ਹੋ ਜਾਊਗਾ, ਸਾਨੂੰ ਸਾਡੇ ਨਾ ਕਿਤੇ ਪੈ ਜਾਣ। ਮਤਲਬ ਕਿ ਇਸ ਤਰ੍ਹਾਂ ਦੀ ਇੱਕ ਮੈਂਟੈਲਿਟੀ ਜਿਹੜੀ ਸਾਡੇ ਨਾ ਗੁਲਾਮਾਂ ਵਾਲੀ ਬਣੀ ਹੋਈ ਆ ਵੀ ਗੋਰੇ ਕਾਲਿਆਂ ਨੂੰ ਆਪਾਂ ਪਤਾ ਨਹੀਂ ਕੀ ਸਮਝਦੇ ਆ, ਦੂਜੀਆਂ ਕਮਿਊਨਿਟੀਆਂ ਦੇ ਲੋਕਾਂ ਨੂੰ ਅਸੀਂ ਪਤਾ ਨਹੀਂ ਕੀ ਸਮਝਦੇ ਆ। ਈਵਨ ਕਿ ਯਾਰ ਇਹ ਛੱਡੋ, ਪੰਜਾਬ ਦੇ ਵਿੱਚ ਹੀ ਕੋਈ ਬਾਹਰਲੀ ਸਟੇਟ ਦਾ ਬੰਦਾ ਆ ਜਾਏ ਤੇ ਉਹਦੇ ਆਲੇ ਦੁਆਲੇ ਘੁੰਮਦੇ ਫਿਰਦੇ ਹੁੰਦੇ ਆ। ਤੋ ਆਪਣੇ ਆਪ ਨੂੰ ਆਪਾਂ ਸਮਝਦੇ ਹੀ ਕੱਖ ਨਹੀਂ ਵੀ ਆਪਾਂ ਹੈਗੇ ਆ। ਬਾਹਰਲੀ ਸਟੇਟ ਦਾ ਬੰਦਾ ਆ ਜਾਏ ਨਾ, ਉਹਦੇ ਆਲੇ ਦੁਆਲੇ ਘੁੰਮਣ ਲੱਗੇ ਹੁੰਦੇ ਆ ਵੀ ਹਾਂਜੀ ਦੱਸੋ ਚਾਹੀਦਾ ਕੀ ਆ, ਉਹ ਉਹਦੀ ਲੈਂਗੁਏਜ ਦੇ ਵਿੱਚ ਉਹ ਉਹਦੇ ਉਹਦੇ ਹੋ ਜਾਂਦੇ ਆ ਬਸ। ਸੋ ਇਹ ਮੈਂਟੈਲਿਟੀ ਹੁੰਦੀ ਹੈ ਗੁਲਾਮਾਂ ਵਾਲੀ ਮੈਂਟੈਲਿਟੀ। ਮਤਲਬ ਮੇਰੇ ਕਹਿਣ ਦਾ ਵੀ ਜਦੋਂ ਤੁਸੀਂ ਕਿਸੇ ਨੂੰ ਸੇਫ ਕਰ ਸਕਦੇ ਹੋ, ਬਚਾ ਸਕਦੇ ਹੋ ਕਿ ਭਾਈ ਕੋਈ ਉਹਨੂੰ ਲੜਕੀ ਨੂੰ ਉਦੋਂ ਪਤਾ ਲੱਗ ਜਾਂਦਾ ਨਾ ਵੀ ਮੇਰੇ ਨਾਲ ਕੋਈ ਖੜਾ ਹੈ, ਤੇ ਉਹ ਗੋਰਾ ਬਦਸਲੂਕੀ ਵੀ ਨਾ ਕਰਦਾ ਉਹਦੇ ਨਾਲ। ਸੋ ਇਹੋ ਜਿਹੇ ਹਾਲਾਤ ਬਣ ਜਾਂਦੇ ਆ। ਬਾਕੀ ਆਪਾਂ ਫਿਰ ਆਪਣੇ ਟੌਪਿਕ ਦੇ ਉੱਤੇ ਆਈਏ ਕਿ ਹਾਲਾਤ ਮਾੜੇ ਨੇ ਜੋ ਇਸ ਵੇਲੇ ਕੈਨੇਡਾ ਦੇ ਵਿੱਚ ਚੱਲ ਰਿਹਾ। ਇਹ ਇੱਕ ਲੜਕੀ ਦੀ ਗੱਲ ਨਹੀਂ ਹੈ, ਪਿਛਲੇ ਸਮੇਂ ਦੇ ਵਿੱਚ ਆਪਾਂ ਸੁਣਦੇ ਰਹਿੰਦੇ ਹਾਂ ਤਕਰੀਬਨ ਮਹੀਨੇ ਦੇ ਵਿੱਚ ਇੱਕ ਦੋ ਮੌਤਾਂ ਜਿਹੜੀਆਂ ਨੇ ਉਹ ਹੋ ਰਹੀਆਂ, ਉਹ ਭਾਵੇਂ ਗੋਲੀ ਵੱਜਣ ਦੇ ਨਾਲ ਹੋ ਰਹੀਆਂ ਜਾਂ ਫਿਰ ਹਾਰਟ ਅਟੈਕ ਜਾਂ ਫਿਰ ਜਿਹੜੀਆਂ ਹੋਰ ਖੁਦਕੁਸ਼ੀਆਂ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ। ਸੋ ਇਹ ਹੁਣ ਇਹੀ ਕਿਹਾ ਜਾ ਸਕਦਾ ਕਿ ਭਾਈ ਅਰਦਾਸ ਕੀਤੀ ਜਾ ਸਕਦੀ ਹੈ ਉਸ ਪਰਮਾਤਮਾ ਦੇ ਅੱਗੇ ਕਿ ਭਾਈ ਸ਼ਾਂਤ ਹੋਵੇ, ਇਹੋ ਜਿਹਾ ਮਾਹੌਲ ਨਾ ਹੋਵੇ ਕਿ ਐਵੇਂ ਅਣਿਆਈ ਮੌਤ ਸਾਡੇ ਬੱਚੇ ਜਿਹੜੇ ਆ ਉਹ ਮਾਰੇ ਜਾਣ ਤੇ ਵਧੀਆ ਤਰੀਕੇ ਦੇ ਨਾਲ ਉਹ ਆਪਣੀ ਜ਼ਿੰਦਗੀ ਗੁਜ਼ਾਰਨ। ਇਹੀ ਤਾਂ ਸਾਡੀ ਅਰਦਾਸ ਹੈ। ਬਾਕੀ ਜਿਹੜੀਆਂ ਸਰਕਾਰਾਂ ਨੇ, ਹੁਣ ਅੱਗੋਂ ਵੋਟਾਂ ਆ ਗਈਆਂ ਇਸੇ ਮਹੀਨੇ ਸ਼ਾਇਦ, ਜਿਹੜੀਆਂ ਵੋਟਾਂ ਅਜੇ ਅਨਾਉਂਸਮੈਂਟ ਤਾਂ ਨਹੀਂ ਹੋਈ, ਸੋ ਵੋਟਾਂ ਜਿਹੜੀਆਂ ਨੇ ਸਿਰ ਦੇ ਉੱਤੇ ਨੇ। ਉਸ ਤੋਂ ਬਾਅਦ ਕਿਹੜੀ ਸਰਕਾਰ ਆਉਂਦੀ ਹੈ, ਉਹ ਕਿਸ ਤਰੀਕੇ ਦਾ ਰੂਲ ਐਂਡ ਰੈਗੂਲੇਸ਼ਨ ਚਲਾਉਂਦੀ ਹੈ, ਗੈਂਗ ਵਾਰਸ ਦੇ ਉੱਤੇ, ਗੈਂਗਸਟਰਾਂ ਦੇ ਉੱਤੇ ਕਿਹੋ ਜਿਹੇ ਉਹ ਸ਼ਿਕੰਜੇ ਕੱਸਦੀ ਹੈ, ਸੋ ਸਾਰਾ ਇਹਦੇ ਉੱਤੇ ਡਿਪੈਂਡ ਕਰੇਗਾ। ਦੇਖਦੇ ਹਾਂ, ਇੱਕ ਹੋਪ ਹੈਗੀ ਹੈ ਕਿ ਨਵੀਂ ਸਰਕਾਰ ਸਾਰਾ ਕੁਝ ਬਦਲੇਗੀ ਕੈਨੇਡਾ ਦੇ ਵਿੱਚ ਤੇ ਮਾਹੌਲ ਪਹਿਲਾਂ ਵਰਗਾ ਹੋ ਜਾਏਗਾ। ਜੀ
ਜੀ ਦਿਲ ਸਿੰਘ, ਕਾਫੀ ਦੁਖਦਾਈ ਖਬਰ ਸੀਗੀ ਤੇ ਉਮੀਦ ਕਰਦੇ ਹਾਂ ਕਿ ਕੈਨੇਡਾ ਵਿੱਚ ਕੋਈ ਸੁਧਾਰ ਹੋਵੇ, ਅਜਿਹੀਆਂ ਘਟਨਾਵਾਂ ਨਾ ਹੀ ਸੁਣਨ ਨੂੰ ਮਿਲਣ, ਓਨਾ ਵਧੀਆ ਹੈ। ਤੇ ਤੁਹਾਡਾ ਵੀ ਧੰਨਵਾਦ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ, ਧੰਨਵਾਦ ਤੁਹਾਡਾ ਵੀ ਜੀ, ਤੁਹਾਡਾ ਸਾਰੇ ਦਰਸ਼ਕਾਂ ਦਾ ਸਭ ਦਾ ਧੰਨਵਾਦ।